ਸਾਹਿਬ ਸ੍ਰੀ ਗਾਲਜੀ ਜਿਵੇਂ ਕਿ ਆਪਾਂ ਸਭ ਨੂੰ ਪਤਾ ਕਿ ਅੱਜ ਦੇ ਦਿਨ ਸੋਸ਼ਲ ਮੀਡੀਆ ਤੇ ਕੋਈ ਨਾ ਕੋਈ ਮੁੱਦਾ ਜਾਂ ਕੋਈ ਨਾ ਕੋਈ ਵੀਡੀਓ ਵਾਇਰਲ ਹੁੰਦੀ ਰਹਿੰਦੀ ਤੇ ਇਸੇ ਤਰ੍ਹਾਂ ਹੀ ਭਾਈ ਅਮਰਪਾਲ ਸਿੰਘ ਬਾਰੇ ਇੱਕ ਬ੍ਰਾਡਕਾਸਟ ਵਿੱਚ ਛੋਟੀ ਜਿਹੀ ਕਲਿੱਪ ਬਹੁਤ ਹੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਉਸ ਤੋਂ ਬਾਅਦ ਭਾਈ ਅਮਰਪਾਲ ਸਿੰਘ ਮੈਰੋਨੀ ਸਾਰਿਆਂ ਨੂੰ ਇੱਕ ਸਟੋਰੀ ਪਾ ਕੇ ਦੱਸਿਆ ਜੋ ਜੋ ਭਾਈ ਅਮਤਪਾਲ ਸਿੰਘ ਅਤੇ ਭਾਈ ਅਮਤਪਾਲ ਸਿੰਘ ਜੀ ਦੇ ਪਿਤਾ ਦੇ આરોਪ ਲਗਾਏ ਗਏ ਉਸ ਤੋਂ ਬਾਅਦ ਭਾਈ ਅਮਤਪਾਲ ਸਿੰਘ ਮੈਰੋਂ ਨੇ ਇੱਕ ਸਟੋਰੀ ਪਾ ਕੇ ਸਾਰੀਆਂ ਗੱਲਾਂ ਕੀਤੀਆਂ ਕਲੀਅਰ ਬਾਕੀ ਕੀ-ਕਿਆ ਭਾਈ ਅਮਤਪਾਲ ਸਿੰਘ ਮੈਰੋਂ ਨੇ ਆਪਣੀ ਆਈਡੀ ਇਸ ਵੀਡੀਓ ਦੇ ਵਿੱਚ ਦਿਖਾਉਣੀ ਆ ਤੁਹਾਨੂੰ ਅੱਜ ਦੀ ਵੀਡੀਓ ਵੀਡੀਓ ਸ਼ੁਰੂ ਕਰਨੋਂ ਪਹਿਲਾਂ ਸਾਰਿਆਂ ਦੀ ਛੋਡੀ ਰਿਕਵੈਸਟ ਹੈ ਜਿੰਨੇ ਵੀ ਯਾਰ ਦੋਸਤੋ ਮਿੱਤਰ ਇਸ ਚੈਨਲ ਦੇ ਨਵੇਂ ਆਏ ਨੇ ਵੀਡੀਓ ਥੱਲੇ ਬਣੇ ਬਲੈਕ ਬਟਨ ਦੇ ਸਬਸਕ੍ਰਾਈਬਰ ਬਟਨ ਤੇ ਕਲਿੱਕ ਕਰਕੇ ਜਰੂਰ ਜਾਓ ਤੇ ਨਾਲ ਬੈਲ ਦੇ ਆਈਕਨ ਤੇ ਪ੍ਰੈਸ ਕਰਨਾ ਨਾ ਭੁੱਲਣਾ ਤਾਂ ਕਿ ਤੁਹਾਨੂੰ ਸਾਡੀ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਦੇਖਣ ਨੂੰ ਮਿਲੇ ਬਾਕੀ ਜੇਕਰ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਕਰਕੇ ਜਰੂਰ ਜਾਓ ਬਾਕੀ ਤੁਸੀਂ ਇਸ ਮਸਲੇ ਬਾਰੇ ਕੀ ਸੋਚਦੇ ਸਾਨੂੰ ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਵਿੱਚ ਦੇਗੇ ਜਰੂਰ ਜਾਓ ਬਾਕੀ ਮਿਲਦੇ ਹਾਂ ਜਲਦੀ ਕਿਸੇ ਹੋਰ ਨਵੀਂ ਅਪਡੇਟ ਨਾਲ ਉਦੋਂ ਤੱਕ ਰੱਬ ਰੱਖਾ ਧੰਨਵਾਦ ਵਾਹਿਗੁਰੂ ਜ ਆਸ ਕਰਦਾ ਹਾਂ ਸਭ ਚੜ੍ਹਦੀ ਕਲਾ ਦੇ ਵਿੱਚ ਹੋਵਗੇ ਮੈਂ ਇੱਕ ਵੀਡੀਓ ਸਾਂਝੀ ਕਰਨੀ ਚਾਹੁੰਨਾ ਸੰਗਤ ਦੇ ਨਾਲ ਤੇ ਬੜਾ ਮਨ ਦੁਖੀ ਹੁੰਦਾ ਇਹਨਾਂ ਗੱਲਾਂ ਨੂੰ ਲੈ ਕੇ ਪਰ ਫੇਰ ਵੀ ਜਦੋਂ ਕੋਈ ਇਦਾਂ ਦਾ ਬੰਦਾ ਕੋਈ ਇਦਾਂ ਦੀ ਗੱਲ ਕਰੇ ਵੀ ਪੜਿਆ ਲਿਖਿਆ ਹੋਵੇ ਜਾਂ ਧਾਰਮਿਕ ਲੈਣ ਦੇ ਵਿੱਚ ਜਾਂ ਸਮਾਜਿਕ ਲੈਣ ਦੇ ਵਿੱਚ ਉਹ ਵੀ ਅਨਪੜਤਾ ਵਰਤ ਜਿ ਇਹਨਾਂ ਤੇ ਬੜਾ ਮਨ ਦੁਖੀ ਹੁੰਦਾ ਤੇ ਮੈਂ ਨਾ ਇੱਕ ਇੰਟਰਵਿਊ ਸੁਣੀ ਆ ਮੈਨੂੰ ਕਿਸੇ ਵੀਰ ਨੇ ਭੇਜੀ ਆ ਉਹ ਹਰਪ੍ਰੀਤ ਸਿੰਘ ਮਖੂ ਬਾਈ ਜੀ ਹੁਣ ਆਦੀ ਆ ਤੇ ਇੱਕ ਗੱਗੀ ਪੰਡਤ ਜੀ ਆ ਉਹਨਾਂ ਦੇ ਵਿੱਚ ਗੱਲਬਾਤ ਪਈ ਆ ਮੇਰੇ ਪ੍ਰਤੀ ਜਿਹੜੀ ਗੱਲਬਾਤ ਹੋਈ ਆ ਉਹ ਮੈਂ ਹੋਈਆਂ ਤਾਂ ਕਾਫੀ ਨੇ ਚਲੋ ਉਹਨਾਂ ਦੀ ਉਹ ਸੋਚਣ ਸ਼ਕਤੀ ਜਿੰਨੀ ਕੋ ਉਹਨਾਂ ਦੀ ਸੋਚ-ਬੋਚ ਸੀ ਕਿ ਉਹਨਾਂ ਨੇ ਭਾਈ ਕਹਿਤੀ ਆ ਆਪਾਂ ਨੂੰ ਕੋਈ ਤਰਾਜ ਨਹੀਂ ਪਰ ਜਿਹੜੀਆਂ ਗੱਲਾਂ ਉਹਨਾਂ ਨੇ ਬਿਨਾ ਤਬਤੀਸ਼ ਕੀਤੇ ਕਹਿਤੀਆਂ ਤੇ ਇਹ ਮੈਨੂੰ ਆਸ ਨਹੀਂ ਸੀ ਕਿਉਂਕਿ ਉਹ ਇੱਕ ਧਾਰਮਿਕ ਲੈਣ ਦੇ ਬੰਦੇ ਨੇ ਗੱਗੀ ਪੰਡਤ ਜੀ ਤੇ ਉਹ ਉਹਨਾਂ ਨੂੰ ਫੀਲ ਕਰਨਾ ਚਾਹੀਦਾ ਵੀ ਉਹਨਾਂ ਨੂੰ ਇਹ ਗੱਲਬਾਤ ਕਹਿਣੀ ਨਹੀਂ ਚਾਹੀਦੀ ਕਿਉਂਕਿ ਇੱਕ ਆਮ ਇਨਸਾਨ ਆ ਜਿਹੜੇ ਲੋਕ ਉਹ ਗੱਲਬਾਤ ਕਹਿਣ ਤੇ ਤਾਂ ਵੀ ਜਰਦੇ ਆ ਵੀ ਚਲ ਯਾਰ ਯਾਰ ਉਹਨਾਂ ਨੂੰ ਨਹੀਂ ਪਤਾ ਤੇ ਜੇ ਇੱਕ ਮੌਲਵੀ ਜਾਂ ਇੱਕ ਗਿਆਨੀ ਸਿੱਖ ਧਰਮ ਦੇ ਵਿੱਚੋਂ ਜਾਂ ਇੱਕ ਪਾਸਟਰ ਜਾਂ ਇੱਕ ਕਹਿ ਦਈਏ ਪੰਡਿਤ ਜੀ Hindu ਸਨਾਤਨ ਧਰਮ ਦੇ ਵਿੱਚ ਇਹ ਗੱਲਬਾਤ ਕਹਿਣ ਜਿਹੜੀ ਮੈਂ ਤੁਹਾਨੂੰ ਸੁਣਾਉਣ ਲੱਗਾ ਉਹ ਬੜੀ ਦੁੱਖ ਦਿੰਦੀ ਹੁੰਦੀ ਆ ਗੱਲ ਤੁਸੀਂ ਆ ਥੋੜੀ ਜੀ ਵੀਡੀਓ ਦੇਖੋ ਸੁਣੋ ਫੇਰ ਆਪਾਂ ਦੀਵਾ ਅੱਗੇ ਇਹਦਾ ਜਵਾਬ ਦਿੰਨੇ ਆ ਆਮਰੇ ਪਾਲ ਸਿੰਘ ਮੈਰੋ ਦੀ ਗੱਲ ਗਈ ਹਾਂ ਹਾਂ ਜੇ ਆਮਰੇ ਪਾਲ ਸਿੰਘ ਮੈਰੋਂ ਐਡੇ ਸਿੱਖੀ ਦੇ ਪ੍ਰਚਾਰ ਹੈ ਉਹਨੂੰ ਦਰਦ ਹੈ ਸਿੱਖੀ ਦੇ ਪ੍ਰਚਾਰ ਦਾ ਉਹ ਪਹਿਲਾਂ ਪਰਿਵਾਰ ਨੂੰ ਤਾਂ ਸਿੱਖੀ ਜੁਆਇਨ ਕਰਾ ਲੇ ਉਹਦਾ ਬਾਪੂ ਅੱਜ ਵੀ ਸलाम ਦੀ ਸਿੱਖਿਆ ਦਿੰਦਾ ਹੈ ਹੂੰ ਉਹ ਉਹਨਾਂ ਨੂੰ ਲਿਆ ਕੇ ਪਹਿਲਾਂ ਸਿੱਖੀ ਸਿੱਖ ਧਰਮ ਚ ਜੁਆਇਨ ਕਰਾਏ ਹੂੰ ਹੂੰ ਉਹਨਾਂ ਨੇ ਸਿੱਖੀ ਧਾਰਨ ਕਰਾਏ ਫਿਰ ਪ੍ਰਚਾਰ ਤੇ ਨਿਕਲੇ ਇਹ ਤੁਸੀਂ ਵੀਡੀਓ ਸੌਣੀ ਲਈ ਸਾਰਿਆਂ ਨੇ ਜੋ ਕੁਛ ਇਹਦੇ ਵਿੱਚ ਗੱਗੀ ਪੰਡਤ ਜੀ ਤੇ ਬਾਈ ਹਰਪ੍ਰੀਤ ਸਿੰਘ ਮੱਕੂ ਹੁਣ ਆਪਸ ਦੇ ਵਿੱਚ ਗੱਲ ਕਰ ਰਹੇ ਐ ਕਹਿਣਾ ਨਹੀਂ ਚਾਹੀਦਾ ਵੈਸੇ ਇਹਨਾਂ ਨੂੰ ਤੇ ਮੈਂ ਇਸ ਵੀਡੀਓ ਰਾਹੀਂ ਮੇਰਾ ਇਹੀ ਪਲੇਟਫਾਰਮ ਆ ਮੇਰਾ ਇਹੀ ਸਾਰਾ ਕੁਝ ਆ ਇੰਸਟਾਗ੍ਰam ਮੈਂ ਇੱਥੋਂ ਇੱਕ ਸਨੇਹਾ ਸੰਗਤ ਤੱਕ ਤੇ ਗੱਗੀ ਪੰਡਤ ਜੀ ਦਾ ਇੱਕ ਪਹੁੰਚਦਾ ਕਰਨਾ ਚਾਹੁੰਦਾ ਗੱਗੀ ਪੰਡਤ ਜੀ ਤੁਸੀਂ ਇਹ ਕਿਹਾ ਵੀ ਮੇਰਾ ਮੇਰੇ ਪਿਤਾ ਜੀ ਮਦਰਸੇ ਜਾਂਦੇ ਆ ਤੇ ਉੱਥੇ ਸਿੱਖਿਆ ਦਿੰਦੇ ਆ ਇਸਲਾਮਿਕ ਧਰਮ ਦੀ ਤੇ ਮੇਰਾ ਜਵਾਬ ਇਹੀ ਆ ਦੀ ਤੁਸੀਂ ਬੰਦੇ ਨੂੰ ਸਮਾਂ ਚਾਹੀਦਾ ਹੁੰਦਾ ਵੀ ਮੈਂ ਤੁਹਾਨੂੰ ਇੱਕ ਅੱਧੇ ਦਿਨ ਦਾ ਸਮਾਂ ਨਹੀਂ ਦਿੰਦਾ ਮਹੀਨੇ ਦਾ ਸਮਾਂ ਨਹੀਂ ਦਿੰਦਾ ਤੁਹਾਨੂੰ ਸਾਰੀ ਉਮਰ ਦਾ ਸਮਾਂ ਵੀ ਜੇ ਤੁਸੀਂ ਕਿਤੇ ਸਾਬਤ ਕਰ ਦਿਓ ਵੀ ਮੇਰਾ ਪਿਓ ਜਦੋਂ ਦਾ ਮੇਰਾ ਜਨਮ ਹੋਇਆ ਮੈਂ ਜਦੋਂ ਦਾ ਆਪਣੇ ਪਿਤਾ ਜੀ ਨੂੰ ਦੇਖਦਾ ਵੀ ਜੇ ਮੇਰੇ ਪਿਤਾ ਜੀ ਮਦਰਸੇ ਗਏ ਹੋਣ ਤੇ ਜਾਂ ਉਹਨੂੰ ਕਿਸੇ ਨੇ ਨਿਵਾਜ ਪੜਦੇ ਦੇਖਿਆ ਹੋਵੇ ਸਿਰ ਹਾਜ਼ਰਾ ਸਿਰ ਵੱਢ ਕੇ ਗੱਗੀ ਪੰਡਤ ਲੈ ਜੇ ਆਪਾਂ ਨੂੰ ਭੂਰਾ ਇਤਰਾਜ ਨਹੀਂ ਹੈ ਨੇ ਨਹੀਂ ਤੁਸੀਂ ਆਓ ਤੁਹਾਨੂੰ ਦਿਖਾਈਏ ਵੀ ਸਾਡਾ ਪਰਿਵਾਰ ਕਿਦਾਂ ਦਾ ਤੁਹਾਨੂੰ ਕਹਾ ਵੀ ਸੀ ਮੈਂ ਠੀਕ ਆ ਮੈਂ ਆਪਣੇ ਪਿਤਾ ਜੀ ਦੀ ਹੁਣ ਦੀ ਨਹੀਂ ਚਲੋ ਹੁਣ ਦੀ ਵੀ ਫੋਟੋ ਪਾਉਂਗਾ ਇੱਕ ਤੇ ਮੈਂ ਅੱਜ ਤੋਂ ਵੀ ਕਹਿਦਗੇ 20 25 ਸਾਲ 30 ਸਾਲ ਪੁਰਾਣੀ ਫੋਟੋ ਵੀ ਪਾਉਂਗਾ ਹੋ ਸਕਦਾ 40 ਸਾਲ ਪੁਰਾਣੀ ਹੋਵੇ ਤੇ ਕਿ ਕੀ ਪੰਡਤ ਜੀ ਫੋਟੋ ਵੇਖ ਕੇ ਮਾੜੀ ਮੋਟੀ ਸ਼ਰਮ ਖਾਏ ਉਹ ਕਹਿਣ ਲੱਗੇ ਵੀ ਤੁਸੀਂ ਕਹਾ ਤੇ ਤੁਹਾਨੂੰ ਮੈਂ ਫੋਨ ਵੀ ਲਾਇਆ ਸੀ ਹੁਣ ਮੈਂ ਤੁਹਾਨੂੰ ਆਉ ਕਾਲ ਰਿਕਾਰਡਿੰਗ ਚਲਾਉਣਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਈ ਗੁਰਜੀ ਦਾ ਖਾਲਸਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਬਾਈ ਗੱਗੀ ਪੰਡਤ ਜੀ ਦਾ ਨੰਬਰ ਹੀ ਹੈ ਨਾ ਇਹ ਹਾਂਜੀ ਬਾਈ ਜੀ ਮੈਂ ਨਾ ਕਿਸੇ ਕਾਰਨ ਕਰਕੇ ਕਿਸੇ ਗੱਲਬਾਤ ਨੂੰ ਲੈ ਕੇ ਨਾ ਹਰਪ੍ਰੀਤ ਸਿੰਘ ਮਖੂ ਨੂੰ ਫੋਨ ਲਾਇਆ ਸੀ ਉਹਨਾਂ ਨੇ ਕਿਹਾ ਵੀ ਤੂੰ ਸੋਡੀ ਮੇਰੇ ਕੋਈ ਗੱਲਬਾਤ ਨੂੰ ਲੈ ਕੇ ਇੰਟਰਵਿਊ ਹੋਈ ਉਹਨਾਂ ਨਾਲ हां ਅਸੀਂ ਸਾਡਾ ਜਿਹੜਾ ਪਰਿਵਾਰ ਹੈ ਵੱਖ ਰਹਿੰਦਾ ਸੀ ਸਾਰੀ ਸਿੱਖ ਫੈਮਿਲੀ ਕਦੇ ਨਾ ਮਦਰਸੇ ਗਏ ਆ ਤੇ ਨਾ ਹੀ ਸਾਡਾ ਕੋਈ ਪਰਿਵਾਰ ਚ ਮੈਂਬਰ ਗਿਆ। ਮੈਂ ਤਾਂ ਜਰੂਰ ਕਹੀਆ ਨਾ ਵੀ ਉਹ ਆਪ ਇਸਲਾਮ ਧਰਮ ਨੂੰ ਮੰਨਣ ਵਾਲਾ ਬੰਦਾ ਪਿਛਲਾ ਪਸ਼ੋਕਣ ਇਸਲਾਮੀ ਦਾ ਦਾ ਆਪਣੇ ਪਰਿਵਾਰ ਨੂੰ ਪਹਿਲਾਂ ਸਿੱਖੀ ਚ ਲਿਆਏ ਫਿਰ ਸਿੱਖਾ ਧਰਮ ਦੇ ਸਥਾਨਾਂ ਦੀ ਗੱਲ ਕਰਨ ਦੇ ਕਾਬਿਲ ਹੋ ਸਕਦਾ। ਨਹੀਂ ਸਾਡਾ ਤਾਂ ਪਰਿਵਾਰ ਸਿੱਖੀ ਚ ਹੀ ਹੈਗਾ ਹੀ ਆ ਬਈ। ਹਾਂ ਜੀ। ਆਓ ਚੈੱਕ ਕਰੋ ਸਾਰਾ ਕੁਝ ਆਓ। ਹਾਂਜੀ ਉਹੀ ਤਾਂ ਗੱਲ ਹੈ ਨਾ ਮੈਂ ਸਾਡੇ ਭੈਣਾਂ ਦੇ ਵਿਆਹ ਹੋਇਆ ਆਨੰਦ ਕਾਰਜ ਹੋਇਆ ਗੁਰਦਰਾ ਸਾਹਿਬ ਬਾਈ ਕੀ ਗੱਲ ਹੈ ਉਹ ਉਹੀ ਮੈਂ ਗੱਲ ਕਹਿ ਰਿਹਾ ਨਾ ਬਾਈ ਜੀ ਉਹ ਮੁੜ ਕੇ ਗੱਲ ਚੱਲੂਗੀ ਉਹਦਾ ਸਾਨੂੰ ਜਵਾਬ ਦੇਣਾ ਪਊਗਾ ਪੌਲ ਜਣ ਚ ਕੰਟਰੋਵਰਸੀ ਚ ਪੈ ਜਾਾਂਗੇ ਨਹੀਂ ਕਿਹਨੇ ਨਾ ਮੇਰੀ ਗੱਲ ਪਾ ਬਾਈ ਤੁਸੀਂ ਆਡੇ ਘਰੇ ਗਏ ਆ ਨਾ ਤੇ ਇਹਨਾਂ ਨੂੰ ਦੱਸਿਓ ਡੈਡੀ ਜੀ ਹੋਣੀ ਤੁਹਾਡੇ ਸਾਹਮਣੇ ਬੈਠੇ ਹੀ ਮਾਤਾ ਜੀ ਹੋਣੀ ਦੱਸਿਓ ਵੀ ਉਹ ਅਸੀਂ ਮਦਰਸੇ ਮੈਂ ਉਹੀ ਗੱਲ ਵਿੱਚ ਤਾਂ ਹੀ ਤੁਹਾਨੂੰ ਗੱਲ ਕੀਤੀ ਮੈਂ ਗੋਲੀ ਕਿਹਾ ਜੀ ਤਨੋਰੀ ਚ ਲੈਣਾ ਤੋ ਤੋ ਅੱਗੇ ਬਾਅਦ ਚਾਪਾ ਗਵਰਨਮੈਂਟ ਗੱਲ ਕਰਦੇ ਆ ਕੋਈ ਗੱਲ ਨਹੀਂ ਮੈਂ ਕਰ ਲੈਣਾ ਬਾਬਾ ਜੀ ਨੇ ਕਰੂ ਓਕੇ ਓਕੇ ਤੁਸੀਂ ਕਰ ਲਿਓ ਉਹਨਾਂ ਨੂੰ ਕਹੇ ਵੀ ਨਾ ਕਰੋ ਕੰਟਰੋਵਰਸੀ ਹੋ ਜੈਣੀ ਪਰ ਮੈਨੂੰ ਜਵਾਬ ਦੇਣਾ ਪਊਗਾ ਬਾਈ ਓਕੇ ਕਹਦੇ ਨੇ ਕਹਦੇ ਨੇ ਕਹਦੇ ਨੇ ਓਕੇ ਓਕੇ ਮੈਨੂੰ ਪਤਾ ਲੱਗਿਆ ਸੀ ਪਹਿਲਾਂ ਵੀ ਇਹ ਆਡੀਓ ਰਿਕਾਰਡ ਕੀਤੀ ਆ ਤੁਸੀਂ ਹਰਪ੍ਰੀਤ ਸਿੰਘ ਮਖੋਜੀ ਹੁਣਾਂ ਨਾਲ ਤੁਹਾਡੀ ਇੰਟਰਵਿਊ ਹੋਈ ਆ ਤੇ ਸੰਗਤ ਜੀ ਮੈਂ ਦੱਸਦਾ ਮੈਂ ਪੰਡਤ ਜੀ ਹੁਣਾਂ ਨੂੰ ਗੱਗੀ ਪੰਡਤ ਜੀ ਹੁਣਾਂ ਨੂੰ ਮੈਂ ਕਿਹਾ ਸੀ ਪੀ ਪੰਡਤ ਜੀ ਵੀ ਤੁਹਾਡੀ ਰਿਕਾਰਡਿੰਗ ਹੋਈ ਐ ਤੇ ਇੱਥੇ ਤੁਹਾਡੀ ਸਟੇਟਮੈਂਟ ਗਲਤ ਆ ਵੀ ਤੁਸੀਂ ਉਹ ਰਕਾ ਲਓ ਵੀ ਨਹੀਂ ਕੰਟਰੋਵਰਸੀ ਹੋ ਜੂ ਪਰ ਪਤਾ ਨਹੀਂ ਸ਼ਾਇਦ ਉਹਨਾਂ ਨੇ ਕਿਆ ਜਾਂ ਕਿਹਨੇ ਗੱਲਬਾਤ ਆਪਾਂ ਨੂੰ ਨਹੀਂ ਪਤਾ ਪਰ ਮੇਰੇ ਜਿਹੜੀ ਗੱਲਬਾਤ ਕਰਨ ਦਾ ਤਰੀਕਾ ਇਹਨਾਂ ਦਾ ਬਹੁਤ ਗਲਤ ਸੀਗਾ ਤੇ ਬਾਕੀ ਸੰਗਤ ਜੋ ਫੈਸਲਾ ਕਰੇ ਠੀਕ ਆ ਉਹ ਇੱਕ ਧਾਰਮਿਕ ਲੈਣ ਦੇ ਬੰਦੇ ਨੇ ਗੱਗੀ ਪੰਡਤ ਜੀ ਹੋਣੀ ਤੇ ਉਹ ਆਪਣੇ ਮਹਾਰਾਜ ਨੂੰ ਹਾਜ਼ਰ ਸਮਝ ਕੇ ਹੋਏ ਤੇ ਸੋਚਣ ਵੀ ਮੈਨੂੰ ਇਹ ਗੱਲ ਕਰਨੀ ਚਾਹੀਦੀ ਸੀ ਕਿ ਪਤਾ ਕੀਤੇ ਕਿ ਨਹੀਂ ਕਰਨੀ ਚਾਹੀਦੀ ਸੀ ਮੈਂ ਆਪਣੇ ਪਿਤਾ ਜੀ ਦੀਆਂ ਫੋਟੋਆਂ ਹੋ ਸਕਦਾ ਮਾਤਾ ਜੀ ਦੀ ਫੋਟੋ ਫੋਨ ਚੋਈ ਤੇ ਉਹ ਵੀ ਪਾਉਂਗਾ ਤੇ ਮੈਂ ਆਪਦੀ ਨਿੱਕੇ ਹੁੰਦੇ ਦੀਆਂ ਵੀ ਪਾਉਂਗਾ ਤੇ ਗੱਗੀ ਪੰਡਤ ਜੀ ਇਸ ਗੱਲ ਦਾ ਜਵਾਬ ਦੇਣ ਵੀ ਮਦਰਸੇ ਕੌਣ ਜਾਂਦਾ ਤੇ ਕੌਣ ਨਹੀਂ ਦੂਜਾ ਇਹ ਚੈਲੰਜ ਆ ਗੱਗੀ ਪੰਡਤ ਜੀ ਹੁਣਾਂ ਨੂੰ ਵੀ ਤੁਸੀਂ ਆਪਦੀ ਨਿਗਾਹ ਚ ਵੀ ਆਪਦੇ ਬੰਦਿਆਂ ਨੂੰ ਲਿਆਇਓ ਤੇ ਆਪਾਂ ਬਾਣੀ ਪੜਵਾ ਲੈਨੇ ਮੇਰੇ ਪਿਤਾ ਜੀ ਤੋਂ ਤੁਹਾਡੇ ਪਿਤਾ ਜੀ ਤੋਂ ਜਾਂ ਕਿਸੇ ਤੋਂ ਵੀ ਵੀ ਜੇ ਕੋਈ ਟੋਕ ਜਾਵੇ ਵੀ ਮੇਰੇ ਅਮਰਤਪਾਲ ਸਿੰਘ ਮਹਿਰੋਂ ਦੇ ਪਿਤਾ ਜੀ ਨੇ ਬਾਣੀ ਗਲਤ ਪੜ੍ਹੀ ਆ ਤੇ ਜਾਂ ਗੁਰੂ ਗ੍ਰੰਥ ਸਾਹਿਬ ਦੀ ਸਾਥ ਹੈ ਮੇਰੇ ਪਿਤਾ ਜੀ ਨੇ ਨਹੀਂ ਲਈ ਤੇ ਜਾਂ ਮੇਰੇ ਪਿਤਾ ਜੀ ਨੇ ਗ੍ਰੰਥੀ ਸੰਗ ਦੀਆਂ ਡਿਊਟੀਆਂ ਨਹੀਂ ਕੀਤੀਆਂ ਜਾਂ ਪੰਜਾ ਪਿਆਰੇ ਚ ਨਹੀਂ ਲੱਗਦੇ ਰਹੇ ਤੇ ਤਾਂ ਵੀ ਸ਼ਰ ਹਾਜਰਾ ਤੇ ਨਹੀਂ ਗੱਗੀ ਪੰਡਤ ਜੀ ਸ਼ਰਮ ਆਉਂਦੀ ਇਹ ਕਹਿੰਦੇ ਵੀ ਤੁਹਾਨੂੰ ਮਾਫੀ ਮੰਗਣੀ ਚਾਹੀਦੀ ਆ ਤੇ ਚਲੋ ਕੋਈ ਨਾ ਮੈਂ ਹੋਰ ਬਥੇਰੇ ਆ ਰਜੇਮਿਆਂ ਦੇ ਵਿੱਚ ਰੁੱਝਿਆ ਹੋਇਆ ਤੇ ਮੈਂ ਉਧਰ ਹਜੇ ਭੱਜਿਆ ਫਿਰ ਤਾਂ ਪਰ ਫਿਰ ਇਹ ਚੀਜ਼ ਨੂੰ ਮੈਂ ਪਾਸੇ ਕਰ ਦੇਣਾ ਇਗਨੋਰ ਕਰ ਦੇਣਾ ਕਿ ਜਿੱਥੇ ਹੋਰ ਲੋਕ ਮੈਨੂੰ ਬੋਲਦੇ ਸੀ ਉੱਥੇ ਇਹ ਵੀ ਆਮ ਹੀ ਬੰਦਾ ਵਾ ਵੀ ਇਹ ਕੋਈ ਪੰਡਤਾਂ ਵਾਲਾ ਬਾਣਾ ਹੀ ਪਾਇਆ ਹੋਇਆ ਮੈਂ ਤਾਂ ਫਿਰ ਇਹੀ ਸੋਚੂਗਾ ਨਾ ਤੁਸੀਂ ਬਿਨਾਂ ਸੋਚੇ ਸਮਝੇ ਸਟੇਟਮੈਂਟ ਦੇ ਦਿੱਤੀ ਬਹੁਤ ਮਾੜੀ ਗੱਲ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ